ਸਤਿ ਸ਼੍ਰੀ ਅਕਾਲ, ਨਮਸਕਾਰ। Daily Post Punjab Haryana Himachal ਤੇ ਸਾਡੇ ਇਸ ਖਾਸ ਪ੍ਰੋਗਰਾਮ ਸੰਜੀਵਨੀ ਵਿੱਚ ਤੁਹਾਡਾ ਸਵਾਗਤ ਹੈ। ਮੈਂ ਵਿਸ਼ਾਖਾ ਸ਼ਰਮਾ। ਇਹ ਪ੍ਰੋਗਰਾਮ ਤੁਹਾਡੀ ਸਿਹਤ ਦਾ ਖਾਸ ਧਿਆਨ ਰੱਖਦਾ ਹੈ ਤੇ ਗੰਭੀਰ ਬਿਮਾਰੀਆਂ ਤੋਂ ਜਾਗਰੂਕ ਕਰਦਾ ਹੈ। ਅੱਜਕੱਲ ਬਹੁਤ ਛੋਟੀ ਉਮਰੇ ਅੱਖਾਂ ਦੀ ਰੋਸ਼ਨੀ ਘੱਟ ਹੋਣ ਦੇ ਕਾਰਨ ਬੱਚਿਆਂ ਦੇ ਵੀ ਐਨਕਾਂ ਲੱਗ ਗਈਆਂ ਨੇ। ਇਸ ਤੋਂ ਇਲਾਵਾ ਨੌਜਵਾਨਾਂ ਦੀਆਂ ਵੀ ਅੱਖਾਂ ਦੇ ਵਿੱਚ ਜਲਨ ਤੇ ਦਰਦ ਹੋਣ ਦੀ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ। ਅੱਜਕੱਲ ਹਰ ਕੋਈ ਮੋਬਾਈਲ ਫੋਨਾਂ ਤੇ ਜ਼ਿਆਦਾ ਸਮਾਂ ਬਿਤਾਉਂਦਾ ਹੈ। ਇੱਥੋਂ ਤੱਕ ਕਿ ਮਾਪੇ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਵੀ ਮੋਬਾਈਲ ਫੋਨ ਦੇ ਦਿੰਦੇ ਨੇ, ਜਿਸ ਕਾਰਨ ਅੱਖਾਂ ਤੇ ਬੁਰਾ ਅਸਰ ਪੈਂਦਾ ਹੈ। ਪਰ ਇਹਨਾਂ ਸਮੱਸਿਆਵਾਂ ਦੇ ਨੁਕਸਾਨ ਤੇ ਇਲਾਜ ਸੰਬੰਧੀ ਅਸੀਂ ਸਾਡੇ ਐਕਸਪਰਟ ਡਾਕਟਰ ਦੇ ਨਾਲ ਅੱਜ ਗੱਲਬਾਤ ਕਰਾਂਗੇ, ਪਰ ਸਭ ਤੋਂ ਪਹਿਲਾਂ ਇਸ ਸੰਬੰਧੀ ਸਾਡੀ ਇੱਕ ਖਾਸ ਰਿਪੋਰਟ ਦੇਖਦੇ ਹਾਂ। ਅੱਖਾਂ ਸਾਡੇ ਸਰੀਰ ਦਾ ਸਭ ਤੋਂ ਮਹੱਤਵਪੂਰਨ ਅੰਗ ਨੇ। ਇਹਨਾਂ ਤੋਂ ਬਿਨਾਂ ਜੀਵਨ ਵਿੱਚ ਰੋਸ਼ਨੀ ਨਹੀਂ ਹੋ ਸਕਦੀ। ਅੱਜਕੱਲ ਛੋਟੀ ਉਮਰ ਦੇ ਬੱਚਿਆਂ ਵਿੱਚ ਹੀ ਅੱਖਾਂ ਦੀ ਸਮੱਸਿਆਵਾਂ ਦੇਖਣ ਨੂੰ ਮਿਲਦੀਆਂ। ਆਨਲਾਈਨ ਕੰਮ ਕਰਨ, ਪੜ੍ਹਾਈ, ਟੀਵੀ ਦੇਖਣ ਆਦਿ ਨਾਲ ਅੱਖਾਂ ਦੀ ਰੋਸ਼ਨੀ ਤੇ ਬੁਰਾ ਪ੍ਰਭਾਵ ਪੈਂਦਾ ਹੈ ਤੇ ਲੰਬੇ ਸਮੇਂ ਤੱਕ ਸਕਰੀਨ ਦੇ ਸਾਹਮਣੇ ਕੰਮ ਕਰਨ ਨਾਲ ਅੱਖਾਂ ਦੀਆਂ ਨਸਾਂ ਸੁੰਗੜ ਜਾਂਦੀਆਂ, ਜਿਸ ਕਾਰਨ ਅੱਖਾਂ ਦੀ ਰੋਸ਼ਨੀ ਘੱਟ ਹੁੰਦੀ ਹੈ। ਅੱਖਾਂ ਦੀ ਰੋਸ਼ਨੀ ਘੱਟ ਹੋਣ ਤੇ ਸਿਰ ਦਰਦ ਦੀ ਸਮੱਸਿਆ ਰਹਿੰਦੀ ਹੈ। ਇਸ ਲਈ ਅੱਖਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਅੱਖਾਂ ਨੂੰ ਸਿਹਤਮੰਦ ਰੱਖਣ ਲਈ ਸਰੀਰ ਨੂੰ ਹਮੇਸ਼ਾ ਹਾਈਡਰੇਟ ਰੱਖਣਾ ਬਹੁਤ ਜ਼ਰੂਰੀ ਹੈ ਤੇ ਰੋਜ਼ਾਨਾ ਭਰਪੂਰ ਪਾਣੀ ਪੀਣਾ ਚਾਹੀਦਾ ਹੈ। ਅੱਖਾਂ ਦੀ ਰੋਸ਼ਨੀ ਤੇਜ਼ ਕਰਨ ਦੇ ਲਈ ਆਪਣੀ ਖੁਰਾਕ ਵਿੱਚ ਵਿਟਾਮਿਨ ਸੀ ਨਾਲ ਭਰਪੂਰ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਨਾਲ ਤੁਹਾਨੂੰ ਕਦੇ ਵੀ ਐਨਕ ਲਗਾਉਣੀ ਨਹੀਂ ਪਵੇਗੀ। ਅੱਖਾਂ ਦੀ ਦੇਖਭਾਲ ਲਈ ਖੁਰਾਕ: ਖੀਰੇ, ਨਾਰੀਅਲ ਪਾਣੀ, ਪੱਤੇਦਾਰ ਸਬਜ਼ੀਆਂ, ਅੰਗੂਰ ਤੇ ਤਰਬੂਜ਼ ਖਾਓ। ਪੌਸ਼ਟਿਕ ਭੋਜਨ ਦਾ ਸੇਵਨ ਕਰਕੇ ਅੱਖਾਂ ਦੀ ਸਿਹਤ ਵਿੱਚ ਸੁਧਾਰ ਹੁੰਦਾ ਹੈ। ਗਾਂ ਦੇ ਦੁੱਧ ਦਾ ਘਿਓ ਅੱਖਾਂ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਅੱਖਾਂ ਨੂੰ ਸਿਹਤਮੰਦ ਰੱਖਣ ਲਈ ਆਂਡੇ ਦਾ ਚਿੱਟਾ ਭਾਗ ਖਾਣਾ ਚਾਹੀਦਾ ਹੈ। ਅੰਡੇ ਵਿੱਚ protein, vitamin A, lutein, zeaxanthin, zinc ਤੇ ਐਂਟੀਆਕਸੀਡੈਂਟ ਗੁਣ ਸ਼ਾਮਿਲ ਹੈ। ਅੰਡੇ ਦੀ ਜਰਦੀ ਖਾਣ ਨਾਲ ਵੀ ਅੱਖਾਂ ਨਾਲ ਜੁੜੀਆਂ ਕਈ ਸਮੱਸਿਆਵਾਂ ਦੂਰ ਹੁੰਦੀਆਂ। ਡਰਾਈ ਫਰੂਟਸ ਖਾਓ। ਬਦਾਮ, ਕਿਸ਼ਮਿਸ਼, ਅੰਜੀਰ ਦਾ ਸੇਵਨ ਅੱਖਾਂ ਨੂੰ ਤੰਦਰੁਸਤ ਰੱਖਦਾ ਹੈ। ਰੋਜ਼ਾਨਾ ਚਾਰ ਤੋਂ ਪੰਜ ਬਦਾਮਾਂ ਨੂੰ ਪਾਣੀ ਵਿੱਚ ਭਿਉਂ ਕੇ ਰੱਖੋ ਤੇ ਸਵੇਰੇ ਉੱਠਦੇ ਸਾਰ ਖਾਓ। ਗਾਜਰ ਦੇ ਸੇਵਨ ਨਾਲ ਅੱਖਾਂ ਦੀ ਇਨਫੈਕਸ਼ਨ, ਖੁਸ਼ਕੀ, ਜਲਨ, ਖੁਜਲੀ ਦੀ ਸਮੱਸਿਆ ਤੋਂ ਛੁਟਕਾਰਾ ਮਿਲਦਾ ਹੈ। ਆਂਵਲਾ ਅੱਖਾਂ ਦੀ ਰੋਸ਼ਨੀ ਵਧਾਉਣ ਤੇ ਹੋਰ ਸਮੱਸਿਆਵਾਂ ਨੂੰ ਠੀਕ ਕਰਦਾ ਹੈ। ਵਿਟਾਮਿਨ ਸੀ ਅੱਖਾਂ ਦੀ ਰੋਸ਼ਨੀ ਵਧਾਉਣ ਦਾ ਕੰਮ ਕਰਦਾ ਹੈ। ਸੰਤਰਾ, ਅਮਰੂਦ ਵਿਟਾਮਿਨ ਸੀ ਨਾਲ ਭਰਪੂਰ ਫਲ ਜ਼ਰੂਰ ਖਾਓ। ਓਮੇਗਾ ਤਿੰਨ ਫੈਟੀ ਐਸਿਡ ਨਾਲ ਭਰਪੂਰ ਮੱਛੀ ਰੈਟੀਨਾ ਨੂੰ ਸਿਹਤਮੰਦ ਬਣਾਈ ਰੱਖਣ ਵਿੱਚ ਮਦਦਗਾਰ ਹੈ।
ਕਿਵੇਂ ਕਰੀਏ ਅੱਖਾਂ ਦੀ ਦੇਖਭਾਲ? ਅੱਖਾਂ ਨੂੰ ਤੰਦਰੁਸਤ ਰੱਖਣ ਲਈ ਨਿਯਮਿਤ ਤੌਰ ਤੇ ਕਸਰਤ ਕਰੋ। ਦਿਨ ਵਿੱਚ ਦੋ ਤੋਂ ਤਿੰਨ ਵਾਰ ਅੱਖਾਂ ਨੂੰ ਸਾਫ਼ ਪਾਣੀ ਨਾਲ ਧੋਵੋ। ਅੱਖਾਂ ਨੂੰ ਤੇਜ਼ ਧੁੱਪ ਤੋਂ ਬਚਾਉਣ ਲਈ ਐਨਕਾਂ ਪਾਓ। ਅੱਖਾਂ ਨੂੰ ਸੂਰਜ ਦੀਆਂ ਹਾਨੀਕਾਰਕ ਕਿਰਨਾਂ ਤੋਂ ਬਚਾਓ। ਲੈਪਟਾਪ ਦੀ ਵਰਤੋਂ ਕਰਦੇ ਸਮੇਂ ਜਾਂ ਪੜ੍ਹਦੇ ਸਮੇਂ ਸਹੀ ਰੋਸ਼ਨੀ ਵਿੱਚ ਬੈਠੋ। ਖੀਰੇ ਦੇ ਟੁਕੜੇ ਦਸ ਤੋਂ ਪੰਦਰਾਂ ਮਿੰਟਾਂ ਲਈ ਅੱਖਾਂ ਤੇ ਰੱਖੋ। ਅੱਖਾਂ ਵਿੱਚ ਕੂੜਾ, ਧੂੜ ਦੇ ਕਣ ਚਲੇ ਜਾਣ ਤਾਂ ਅੱਖਾਂ ਨੂੰ ਰਗੜਨ ਤੋਂ ਬਚੋ। ਅੱਖਾਂ ਰਗੜਨ ਦੇ ਨਾਲ ਅੱਖਾਂ ਲਾਲ ਤੇ ਇਰੀਟੇਟ ਹੋ ਸਕਦੀਆਂ। ਅੱਖਾਂ ਦੀ ਸੁਰੱਖਿਆ ਲਈ ਦਿਨ ਵਿੱਚ ਸੌਣ ਤੇ ਰਾਤ ਨੂੰ ਜਾਗਣ ਤੋਂ ਬਚੋ। ਰੋਜ਼ਾਨਾ ਸੱਤ ਤੋਂ ਅੱਠ ਘੰਟੇ ਦੀ ਚੰਗੀ ਨੀਂਦ ਜ਼ਰੂਰ ਲਓ। ਸੌਣ ਤੋਂ ਘੱਟੋ-ਘੱਟ ਇੱਕ ਘੰਟਾ ਪਹਿਲਾਂ Digital ਡਿਵਾਈਸਾਂ ਦੀ ਵਰਤੋਂ ਨਾ ਕਰੋ। ਅੱਖਾਂ ਵਿੱਚ ਜਲਨ, ਦਰਦ ਹੋਵੇ ਤਾਂ ਤੁਹਾਨੂੰ ਡਾਕਟਰ ਨਾਲ ਸੰਪਰਕ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਅੱਖਾਂ ਦੀ ਨਿਯਮਿਤ ਜਾਂਚ ਵੀ ਬਹੁਤ ਜ਼ਰੂਰੀ ਹੈ। ਤੁਸੀਂ ਸਮੇਂ-ਸਮੇਂ ਤੇ ਅੱਖਾਂ ਦੀ ਜਾਂਚ ਕਰਵਾ ਕੇ ਆਪਣੀਆਂ ਅੱਖਾਂ ਨੂੰ ਹਮੇਸ਼ਾ ਸਿਹਤਮੰਦ ਰੱਖ ਸਕਦੇ ਹੋ। ਰਿਪੋਰਟ ਵਿੱਚ ਤੁਸੀਂ ਦੇਖਿਆ ਹੈ ਕਿ ਕਿਵੇਂ ਅੱਖਾਂ ਦੀ ਦੇਖਭਾਲ ਕਰਨੀ ਹੈ, ਲੇਕਿਨ ਅੱਖਾਂ ਦੇ ਖਰਾਬ ਹੋਣ ਦਾ ਕਾਰਨ ਕੀ ਹੈ? ਸਭ ਤੋਂ ਜ਼ਿਆਦਾ ਕਾਰਨ ਜੋ ਅੱਜਕੱਲ ਇੱਥੇ ਮੰਨਿਆ ਜਾ ਰਿਹਾ ਹੈ ਕਿ ਅਸੀਂ ਸਕਰੀਨ ਦੀ ਵਰਤੋਂ ਜ਼ਿਆਦਾ ਕਰ ਰਹੇ ਹਾਂ। ਛੋਟੇ ਬੱਚਿਆਂ ਦੇ ਵਿੱਚ ਵੀ ਇਹੀ ਕਾਰਨ ਦੱਸੇ ਜਾ ਰਹੇ ਨੇ ਕਿ ਮਾਪੇ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਜਦੋਂ ਤੰਗ ਪਰੇਸ਼ਾਨ ਕਰਨ ਤਾਂ ਛੋਟੇ ਬੱਚਿਆਂ ਨੂੰ ਹੀ ਮੋਬਾਈਲ ਫੋਨ ਹੱਥਾਂ ਵਿੱਚ ਫੜਾ ਦਿੱਤਾ ਜਾਂਦਾ ਹੈ। ਇਹ ਬਹੁਤ ਗਲਤ ਹੈ, ਕਿਉਂਕਿ ਇੱਕ ਤਾਂ ਉਹਨਾਂ ਦਾ ਸਰੀਰਕ ਵਿਕਾਸ ਵੀ ਰੁਕਦਾ ਹੈ, ਦੂਸਰੇ ਪਾਸੇ ਅੱਖਾਂ ਦੀ ਰੋਸ਼ਨੀ ਦੇ ਉੱਤੇ ਬੁਰਾ ਪ੍ਰਭਾਵ ਪੈਂਦਾ ਹੈ ਤੇ ਫਿਰ ਬੱਚੇ ਚਿੜਚਿੜੇ ਵੀ ਹੁੰਦੇ ਨੇ, ਜ਼ਿੱਦ ਵਿੱਚ ਆ ਕੇ ਉਹ ਮੋਬਾਈਲ ਫੋਨ ਦੀ ਹੀ ਜਿਹੜੀ ਹੈ ਉਹ ਵਰਤੋਂ ਕਰਨ ਦੀ ਜ਼ਿੱਦ ਕਰਦੇ ਨੇ। ਇਸੇ ਕਰਕੇ ਸਾਨੂੰ ਇਹਨਾਂ ਗੱਲਾਂ ਦੇ ਵੱਲ ਧਿਆਨ ਦੇਣਾ ਪਵੇਗਾ ਕਿ ਛੋਟੇ ਬੱਚਿਆਂ ਨੂੰ ਮੋਬਾਈਲ ਫੋਨ ਨਾ ਦਿੱਤਾ ਜਾਵੇ ਤੇ ਦੂਸਰੇ ਪਾਸੇ ਪੌਸ਼ਟਿਕ ਤੱਤਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਹੈ ਕਿ ਆਪਣੀ ਖੁਰਾਕ ਦੇ ਵਿੱਚ ਉਹ ਭੋਜਨ ਖਾਣਾ ਹੈ ਜੋ ਪੌਸ਼ਟਿਕ ਤੱਤਾਂ ਦੇ ਨਾਲ ਭਰਪੂਰ ਹੋਵੇ, ਜਿਸ ਨਾਲ ਅੱਖਾਂ ਦੀ ਰੋਸ਼ਨੀ ਵੀ ਵਧੇ ਤੇ ਹੋਰ ਸਰੀਰਕ ਵਿਕਾਸ ਦੇ ਵਿੱਚ ਵੀ ਸਾਨੂੰ ਬਹੁਤ ਜ਼ਿਆਦਾ ਮਦਦ ਮਿਲੇ। ਸੋ ਗਾਂ ਦੇ ਦੁੱਧ ਦਾ ਘਿਓ ਅੱਖਾਂ ਦੇ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਹਰ ਘਰ ਦੇ ਵਿੱਚ ਇਸ ਘਿਓ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ ਤੇ ਬੱਚਿਆਂ ਨੂੰ ਜ਼ਰੂਰ ਇਹ ਖਵਾਉਣਾ ਚਾਹੀਦਾ ਹੈ। ਅੱਖਾਂ ਨੂੰ ਸਿਹਤਮੰਦ ਰੱਖਣ ਦੇ ਲਈ ਆਂਡੇ ਦਾ ਚਿੱਟਾ ਭਾਗ ਖਾਣਾ ਚਾਹੀਦਾ ਹੈ, ਜਿਸ ਦੇ ਵਿੱਚ ਬਹੁਤ ਭਰਪੂਰ ਮਾਤਰਾ ਵਿੱਚ ਪ੍ਰੋਟੀਨ ਸ਼ਾਮਿਲ ਹੁੰਦਾ ਹੈ, ਕਿਉਂਕਿ ਆਂਡੇ ਦੇ ਵਿੱਚ protein, vitamin A, lutein, zeaxanthin, zinc ਤੇ ਐਂਟੀਆਕਸੀਡੈਂਟ ਗੁਣ ਸ਼ਾਮਿਲ ਹੁੰਦੇ ਨੇ। ਇਸ ਤੋਂ ਇਲਾਵਾ ਅੰਡੇ ਦੀ ਜਰਦੀ ਖਾਣ ਦੇ ਨਾਲ ਵੀ ਅੱਖਾਂ ਦੇ ਨਾਲ ਜੁੜੀਆਂ ਕਈ ਸਮੱਸਿਆਵਾਂ ਦੂਰ ਹੁੰਦੀਆਂ ਨੇ। ਸੋ ਇਸ ਤਰੀਕੇ ਤੁਸੀਂ ਆਪਣੀ ਅੱਖਾਂ ਦੀ ਦੇਖਭਾਲ ਕਰ ਸਕਦੇ ਹੋ। ਡਰਾਈ ਫਰੂਟਸ ਜ਼ਰੂਰ ਖਾਓ, ਬਦਾਮ, ਕਿਸ਼ਮਿਸ਼, ਅੰਜੀਰ ਦਾ ਸੇਵਨ ਅੱਖਾਂ ਨੂੰ ਤੰਦਰੁਸਤ ਰੱਖਦਾ ਹੈ। ਸੋ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਸਾਡੇ ਨਾਲ ਐਕਸਪਰਟ ਡਾਕਟਰ ਜੁੜੇ ਨੇ, ਡਾਕਟਰ ਰਾਜੀਵ ਜੈਨ। ਡਾਕਟਰ ਰਾਜੀਵ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
Thank you ਜੀ, ਬਹੁਤ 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 ਧੰਨਵਾਦ।
ਡਾਕਟਰ ਰਾਜੀਵ, ਅੱਜ ਅਸੀਂ ਗੱਲ ਕਰ ਰਹੇ ਹਾਂ ਬਹੁਤ ਅਹਿਮ ਟੌਪਿਕ ਤੇ, ਕਿਉਂਕਿ ਛੋਟੇ ਬੱਚਿਆਂ ਦੇ ਵੀ ਅੱਖਾਂ ਦੀ ਰੋਸ਼ਨੀ ਕਾਫੀ ਜ਼ਿਆਦਾ ਘਟ ਰਹੀ ਹੈ। ਅੱਜ ਕੱਲ੍ਹ ਬਹੁਤ ਛੋਟੀ ਉਮਰੇ ਬੱਚਿਆਂ ਨੂੰ ਐਨਕਾਂ ਲੱਗ ਰਹੀਆਂ ਨੇ। ਅੱਖਾਂ ਦੀ ਰੋਸ਼ਨੀ ਛੋਟੀ ਉਮਰ ਦੇ ਵਿੱਚ ਘੱਟ ਹੋਣ ਦੇ ਕੀ ਕੀ ਕਾਰਨ ਨੇ ਤੇ ਅਸੀਂ ਇਸ ਦਾ ਕਿਵੇਂ ਬਚਾਅ ਕਰ ਸਕਦੇ ਹਾਂ?
ਦੇਖੋ ਜੀ, ਸਾਡੇ ਆਈਜ਼ ਦੇ ਵਿੱਚ ਬੱਚਿਆਂ ਲਈ ਦੋ ਏਜ ਗਰੁੱਪਸ ਡਿਫਾਈਨ ਕੀਤੇ ਜਾਂਦੇ ਨੇ। ਪਹਿਲਾ ਏਜ ਗਰੁੱਪ ਹੈ ਪੰਜ ਸਾਲ ਤੋਂ ਪਹਿਲਾਂ ਵਾਲਾ। ਪਹਿਲਾ ਏਜ ਗਰੁੱਪ ਹੈ ਪੰਜ ਸਾਲ ਤੋਂ ਪਹਿਲਾਂ ਵਾਲਾ, ਜਿਹੜਾ ਪ੍ਰੀ ਵਰਬਲ ਚਾਈਲਡ ਕਹਿੰਦੇ ਆ ਅਸੀਂ। ਸੋ ਬੱਚੇ ਪੂਰੀ ਤਰ੍ਹਾਂ ਪੜ੍ਹ ਨਹੀਂ ਪਾਉਂਦੇ, ਸੋ ਉਹਨਾਂ ਦੀ ਆਈਜ਼ ਚੈਕਿੰਗ ਬੜੀ ਮੁਸ਼ਕਲ ਹੁੰਦੀਆਂ ਨੇ। ਉਹਦੇ ਵਿੱਚ ਆਪਣੇ ਲਈ ਇੰਪੋਰਟੈਂਟ ਚੀਜ਼ ਹੈ ਸਕੁਇੰਟ ਤਾਂ ਨਹੀਂ ਹੈ, ਭੈਂਗਾਪਨ ਤਾਂ ਨਹੀਂ ਬੱਚੇ ਦੀ ਅੱਖ 'ਚ। ਸੋ ਪੇਰੈਂਟਸ ਨੂੰ ਘਰੇ ਦੇਖਣਾ ਜ਼ਰੂਰੀ ਹੈ ਵੀ ਅੱਖਾਂ 'ਚ ਭੈਂਗਾਪਨ ਤਾਂ ਨਹੀਂ ਹੈ, ਜਾਂ ਬੱਚੇ ਟੀਵੀ ਨੇੜੇ ਜਾ ਕੇ ਦੇਖਦੇ ਨੇ। ਸੋ ਇਹ ਦੋ ਬੜੇ ਇੰਪੋਰਟੈਂਟ ਫੀਚਰਸ ਹੈ ਜਿਹਦੇ ਕਾਰਨ ਬੱਚੇ ਨੂੰ ਪੇਰੈਂਟਸ ਆਪਣੇ ਪੇਰੈਂਟਸ ਜਾਂ ਸਕੂਲ ਦੇ ਵਿੱਚ ਟੀਚਰਸ ਹਸਪੀਟਲ ਦੇ ਵਿੱਚ ਲੈ ਕੇ ਆ ਸਕਦੇ ਨੇ ਚੈੱਕਅਪ ਲਈ। ਉਸ ਤੋਂ ਬਾਅਦ ਬੱਚੇ ਆਉਂਦੇ ਨੇ ਜਿਹੜੇ ਸਕੂਲ ਗੋਇੰਗ ਬੱਚੇ ਹੋ ਜਾਂਦੇ ਨੇ। ਸਕੂਲ ਗੋਇੰਗ ਬੱਚੇ ਜਿਹੜੇ ਨੇ, ਉਹ ਉਹਨਾਂ ਨੇ ਉਹਨਾਂ ਨੇ ਰੀਡਿੰਗ ਕਰਨੀ ਹੁੰਦੀ ਹੈ, ਉਹ ਹਸਪੀਟਲ ਵਿੱਚ ਜਾ ਕੇ ਸਕੂਲ ਆਈ ਹੈਲਥ ਚੈੱਕਅਪ ਦੇ ਵਿੱਚ ਜਾ ਕੇ ਆਪਣਾ ਆਈਜ਼ ਚੈੱਕਅਪ ਕਰਵਾ ਸਕਦੇ ਨੇ। ਤੇ ਇਹ ਇਹਦੇ ਕਾਰਨ ਇਹਦੇ ਵਿੱਚ ਬੜੇ ਸਾਰੇ ਹੋ ਸਕਦੇ ਨੇ। ਕੁਝ ਕੁਝ ਬੱਚਿਆਂ ਦੇ ਜਮਾਂਦਰੂ ਹੀ ਵਿਜ਼ਨ ਘੱਟ ਹੁੰਦੀ ਹੈ, ਉਹ ਚੈੱਕਅਪ ਤੋਂ ਬਾਅਦ ਹੀ ਪਤਾ ਚੱਲਦਾ ਹੈ। ਕੁਝ ਬੱਚੇ, ਅੱਜਕੱਲ ਪੇਰੈਂਟਸ ਦੀ ਇੱਕ ਨੈਚੁਰਲ ਟੈਂਡੈਂਸੀ ਹੈ ਵੀ ਬੱਚਿਆਂ ਨੂੰ ਮੋਬਾਈਲ ਦੇ ਦਿੱਤੇ ਜਾਂਦੇ ਨੇ ਤੇ ਮੋਬਾਈਲ ਨੂੰ ਬਹੁਤ ਜ਼ਿਆਦਾ ਬੱਚੇ, ਛੇ ਮਹੀਨੇ ਦਾ ਬੱਚਾ ਹੈ ਚਾਹੇ ਦੋ ਸਾਲ ਦਾ ਬੱਚਾ ਹੈ, ਉਹ ਆਪਣੇ ਮੋਬਾਈਲਸ ਤੇ ਬਹੁਤ ਜ਼ਿਆਦਾ ਵਿਊਇੰਗ ਟਾਈਮ ਬਹੁਤ ਇੰਕਰੀਜ਼ ਹੋ ਗਿਆ ਹੈ। ਬੱਚੇ ਦੀ ਡਿਵੈਲਪਮੈਂਟ ਓਵਰਆਲ ਸਫਰ ਕਰਦੀ ਹੈ। ਨੇੜੇ ਦਾ ਨੰਬਰ ਦੇਖਣ ਕਰਕੇ, ਨੇੜੇ ਜ਼ਿਆਦਾ ਦੇਖਣ ਕਰਕੇ ਕੁਝ ਨੰਬਰ ਬੱਚਿਆਂ ਦੇ ਇਸ ਲਈ ਆ ਵੀ ਜਾਂਦੇ ਨੇ। ਚੈੱਕਅਪ ਉਸਦਾ ਹਸਪੀਟਲ ਬੇਸਡ ਹੀ ਪੋਸੀਬਲ ਹੋ ਪਾਉਂਦਾ ਹੈ ਇੰਨੇ ਛੋਟੇ ਬੱਚੇ ਦਾ। ਸੋ ਜਿੰਨਾ ਜਲਦੀ ਚੈੱਕਅਪ ਹੋਏਗਾ, ਉਨਾ ਹੀ ਜਲਦੀ ਉਹ ਬਿਮਾਰੀ ਪਕੜੀ ਜਾ ਸਕਦੀ ਹੈ ਤੇ ਉਸ ਨੂੰ ਆਪਾਂ ਕਰੈਕਟ ਕਰ ਸਕਦੇ ਹਾਂ ਚਸ਼ਮੇ ਦਾ ਨੰਬਰ ਦੇ ਕੇ, ਜੇ ਰਿਕੁਆਇਰਡ ਹੋਵੇ ਤਾਂ।
ਬਿਲਕੁਲ। ਡਾਕਟਰ ਰਾਜੀਵ, ਸਾਡੇ ਨਾਲ ਕੁਝ ਕਾਲਰਸ ਜੁੜੇ ਨੇ, ਅਸੀਂ ਉਹਨਾਂ ਦੇ ਸਵਾਲ ਜਾਣਦੇ ਹਾਂ। ਹਾਂਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਮੈਂ ਪੁੱਤ ਨਥੜੀ ਤੋਂ ਬੋਲਦਾ, ਲਾਲ ਸਿੰਘ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਧੀਏ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਤੁਹਾਨੂੰ ਵੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਤੇ ਨੰਬਰ ਇੱਕ ਤੇ ਜੀ ਮੇਰੀ ਬੇਨਤੀ ਆ ਕਿ ਮੈਂ ਪਾਠ ਕਰਦਾ ਦੋ ਘੰਟੇ, ਜਦੋਂ ਪਾਠ ਕਰ ਲੈਂਦਾ ਨਾ, ਤੇ ਡੇਢ ਨੰਬਰ ਦੀ ਮੇਰੇ ਐਨਕ ਲੱਗੀ ਹੋਈ ਆ ਜੀ ਵੀਹ ਸਾਲ ਦੀ।
ਜੀ।
ਮੇਰੀਆਂ ਅੱਖਾਂ ਦੇ ਵਿੱਚ ਹੁਣ ਲਾਲੀ ਆ ਜਾਂਦੀ ਆ ਕਦੇ ਕਦੇ ਬਈ, ਉਹਦੇ ਬਾਰੇ ਮੈਨੂੰ ਦੱਸੋ ਬਈ। ਐਨਕ ਨਜ਼ਰ ਮੇਰੀ ਉੱਥੇ ਹੀ ਖੜੀ ਆ ਪੁੱਤ, ਜਾਣੀ ਵੀਹ ਸਾਲ ਦੀ, ਡੇਢ ਨੰਬਰ ਤੇ ਹੀ।
ਜੀ
ਬਈ ਮੈਨੂੰ ਕੋਈ ਐਨਕ ਬਦਲੀ ਕਰਾਂ ਜਾਂ ਕੀ ਕਰਾਂ, ਮੈਨੂੰ ਇਹ ਰਾਏ ਦਿਓ ਜੀ। ਇਹ ਨਹੀਂ ਕਹਿਣਾ ਪੁੱਤ ਬਸ।
ਜੀ ਬਿਲਕੁਲ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਜ਼ਰੂਰ ਤੁਹਾਡੇ ਸਵਾਲਾਂ ਦਾ ਜਵਾਬ ਦਵਾਂਗੇ। ਸੋ ਡਾਕਟਰ ਰਾਜੀਵ, ਇਹ ਵੀ ਇੱਕ ਬਹੁਤ ਇੰਪੋਰਟੈਂਟ ਸਵਾਲ ਹੈ ਕਿ ਜਿਨ੍ਹਾਂ ਨੂੰ ਐਨਕ ਲੱਗੀ ਹੋਵੇ, ਚਾਹੇ ਉਹ ਬੱਚੇ ਹੋਣ, ਬਜ਼ੁਰਗ ਹੋਣ, ਨੌਜਵਾਨ ਹੋਣ, ਅੱਖਾਂ ਦੀ ਰੋਸ਼ਨੀ ਉੱਥੇ ਹੀ ਖੜੀ ਰਹਿੰਦੀ ਹੈ, ਲੇਕਿਨ ਅੱਖਾਂ ਦੇ ਵਿੱਚ ਲਾਲੀ ਹੋਣ ਦੀ ਸਮੱਸਿਆ ਕਾਫੀ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਅੱਖਾਂ ਦਾ ਲਾਲ ਹੋਣ ਦਾ ਕੀ ਕਾਰਨ ਹੈ? ਕਿ ਉਹ ਜਿਹੜੀ ਹੈ ਰੋਸ਼ਨੀ, ਅੱਖਾਂ ਦੀ ਰੋਸ਼ਨੀ ਘੱਟ ਜਾਂ ਵੱਧ ਰਹੀ ਹੈ, ਇਸ ਦੇ ਪਿੱਛੇ ਕਾਰਨ ਹੋ ਸਕਦੇ ਨੇ ਜਾਂ ਕੋਈ ਹੋਰ ਵਜ੍ਹਾ ਹੈ?
ਲਾਲੀ ਆਉਣ ਦੇ ਕਾਰਨ ਸਭ ਤੋਂ ਇੰਪੋਰਟੈਂਟ ਰੀਜ਼ਨ ਜਿਹੜਾ ਹੈ, ਕਾਮਨ ਰੀਜ਼ਨ ਅੱਜ ਦੀ ਡੇਟ 'ਚ ਹੋ ਗਿਆ ਓਵਰਵਿਊਇੰਗ। ਓਵਰਵਿਊਇੰਗ ਮਤਲਬ ਜ਼ਿਆਦਾ ਮੋਬਾਈਲ ਦੇਖਣਾ, ਜ਼ਿਆਦਾ ਟੀਵੀ ਦੇਖਣਾ, ਅੱਖਾਂ ਨੂੰ ਰਬਿੰਗ ਕਰਨਾ। ਸੋ ਇਹਦੇ ਕਰਕੇ ਵੀ ਅੱਖ ਦੇ ਵਿੱਚ ਲਾਲੀ ਆ ਜਾਂਦੀ ਹੈ। ਸੋ ਜੇ ਬੱਚੇ ਦਾ ਨੰਬਰ ਹੈ, ਚਸ਼ਮੇ ਦਾ ਨੰਬਰ ਹੈ ਤੇ ਉਹ ਉਹਨੂੰ ਨੰਬਰ ਨੂੰ ਲਗਾ ਨਹੀਂ ਰਿਹਾ, ਤਾਂ ਉਹਦੀ ਅੱਖਾਂ ਥੱਕਣ ਕਰਕੇ ਅੱਖ 'ਚ ਲਾਲੀ ਆਉਂਦੀ ਹੈ। ਇੱਕ ਰੀਜ਼ਨ ਇਹਦਾ ਇਹ ਹੈ। ਦੂਸਰੇ ਦੋ ਬਾਕੀ ਬਿਮਾਰੀ ਕਰਕੇ ਹੋ ਸਕਦੇ ਨੇ, ਜਿਵੇਂ ਆਈ ਫਲੂ ਕਾਮਨ ਹੁੰਦਾ ਹੈ ਇਸ ਪੀਕ ਸੀਜ਼ਨ ਦੇ ਵਿੱਚ, ਜੂਨ ਜੁਲਾਈ ਜਦੋਂ ਬਾਰਿਸ਼ਾਂ ਦਾ ਟਾਈਮ ਆਉਂਦਾ ਹੈ, ਉਦੋਂ ਇਹ ਪ੍ਰੋਬਲਮ ਜਿਹੜੀ ਹੈਗੀ ਹੈ ਅੱਖ ਦੇ ਵਿੱਚ ਲਾਲੀ ਆਉਣਾ ਤੇ ਉਹਦੇ ਨਾਲ ਉਹਦੇ ਨਾਲ ਜਿਹਨੂੰ ਗਿੱਧ ਕਹਿੰਦੇ ਆ, ਅੱਖ ਚਿਪਕ ਜਾਂਦੀ ਹੈ, ਉਹ ਚੀਜ਼ ਦੇ ਕਰਕੇ ਵੀ ਅੱਖ 'ਚ ਲਾਲੀ ਆ ਜਾਂਦੀ ਹੈ। ਤੀਸਰਾ ਇੰਪੋਰਟੈਂਟ ਰੀਜ਼ਨ ਜਿਹੜਾ ਹੈਗਾ ਉਹ ਚੇਂਜਿੰਗ ਵੈਦਰ ਦੇ ਵਿੱਚ, ਜਦੋਂ ਅਪ੍ਰੈਲ ਮਈ ਦਾ ਮਹੀਨਾ ਹੁੰਦਾ, ਉਸ ਟਾਈਮ ਇਹ ਬੜਾ ਕਾਮਨ ਹੈ ਅੱਖ ਦੇ ਵਿੱਚ ਲਾਲੀ ਆਣਾ, ਪਰ ਉਹਦੇ ਨਾਲ ਖਾਰਿਸ਼ ਐਸੋਸੀਏਟਡ ਹੁੰਦੀ ਹੈ, ਅੱਖ ਨੂੰ ਅੱਖ ਨੂੰ ਮਲਣ ਦਾ ਮਨ ਕਰਦਾ ਹੈ। So that is a sign of allergy. So changing weather ਦੇ ਵਿੱਚ ਹੁੰਦਾ ਯੂਜੂਅਲੀ ਅਪ੍ਰੈਲ ਮਈ ਦੇ ਵਿੱਚ, ਜਾਂ ਤੀਸਰਾ ਦੂਸਰਾ ਮਹੀਨਾ ਉਹਦਾ ਜੁਲਾਈ ਅਗਸਤ ਦੇ ਵਿੱਚ, ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਇਹ ਐਲਰਜੀ ਬਹੁਤ ਕਾਮਨ ਹੁੰਦੀ ਹੈ। ਸਤੰਬਰ ਦਾ ਮਹੀਨਾ, ਅਕਤੂਬਰ ਦੇ ਵਿੱਚ ਜਾ ਕੇ ਜਿਵੇਂ ਮੌਸਮ ਠੰਡਾ ਹੁੰਦਾ, ਰਿਲੇਟਿਵਲੀ ਅੱਖ ਦੇ ਵਿੱਚ ਲਾਲੀ ਲਾਲੀਪਨ ਜਿਹੜਾ ਘਟ ਜਾਂਦਾ ਹੈ। ਸੋ ਇੱਕ ਰੀਜ਼ਨ ਉਹਦਾ ਹੋ ਗਿਆ ਬੱਚੇ ਦੀ ਜੇ ਨਿਗਾਹ ਪੂਰੀ ਨਹੀਂ ਹੈ ਤਾਂ ਬੱਚਾ ਅੱਖ ਨੂੰ ਸਾਫ਼ ਨਹੀਂ ਦੇਖਣ ਕਰਕੇ ਅੱਖ ਨੂੰ ਰਬਿੰਗ ਕਰਦਾ, ਉਹਦੇ ਕਰਕੇ ਲਾਲੀ ਆਉਂਦੀ ਹੈ। ਦੂਸਰਾ ਹੋ ਗਿਆ ਆਈ ਫਲੂ, ਤੀਸਰਾ ਹੋ ਗਿਆ ਆਈ ਦੀ ਐਲਰਜੀ। ਇਹ ਤਿੰਨ ਬਿਮਾਰੀਆਂ ਕਰਕੇ ਕਾਮਨ, ਇਹ ਤਿੰਨ ਬਿਮਾਰੀਆਂ ਕਰਕੇ ਅੱਖ 'ਚ ਲਾਲੀ ਆ ਸਕਦੀ ਹੈ, ਜਿਹਦੇ ਲਈ ਅੱਖ ਦਾ ਚੈੱਕਅਪ ਹੋਣਾ ਮੈਂਡੇਟਰੀ ਹੈ। ਬਾਕੀ ਹੋਰ ਬੜੀਆਂ ਬਿਮਾਰੀਆਂ ਹੁੰਦੀਆਂ ਜਿਹਦੇ ਕਰਕੇ ਅੱਖ 'ਚ ਲਾਲੀ ਆ ਸਕਦੀ ਹੈ, ਪਰ ਉਹ ਬਹੁਤ ਰੇਅਰ ਹੁੰਦੀਆਂ, ਘੱਟ ਹੁੰਦੀਆਂ ਨੇ।
ਜੀ ਜੀ ਸਾਡੇ ਨਾਲ ਅਗਲੇ ਕਾਲਰ ਜੁੜੇ ਨੇ, ਅਸੀਂ ਉਹਨਾਂ ਦਾ ਵੀ ਸਵਾਲ ਜਾਣਦੇ ਹਾਂ। ਹਾਂਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਮਨਜਿੰਦਰ ਕੌਰ ਜੀ, ਬੁਰਜ ਹਨੂੰਮਾਨਗੜ੍ਹ ਤੋਂ ਬੋਲਦੇ ਹਾਂ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮੇਰੇ ਜੀ ਸੱਜੀ ਅੱਖ ਦੇ ਵਿੱਚ ਕਾਲਾ ਧੱਬਾ ਆਉਂਦਾ।
ਜੀ ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਜ਼ਰੂਰ ਤੁਹਾਡੇ ਸਵਾਲ ਦਾ ਜਵਾਬ ਦੇਵਾਂਗੇ। ਅਗਲੇ ਕਾਲਰ ਦਾ ਸਵਾਲ ਜਾਣਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਮੈਂ ਪਟਿਆਲੇ ਤੋਂ ਬੋਲ ਰਿਹਾ ਬੇਟਾ, ਕਾਕਾ ਰਾਮ ਵਰਮਾ ਹੈ।
ਹਾਂਜੀ।
ਮੈਂ ਇਹ ਕਹਿਣਾ ਸੀਗਾ ਵੀ ਡਾਕਟਰ ਸਾਹਿਬ ਨੇ ਦੱਸਿਆ ਵੀ ਬਚਪਨ ਦੇ ਵਿੱਚ ਅੱਖਾਂ ਜ਼ਿਆਦਾ ਖਰਾਬ ਹੁੰਦੀਆਂ।
ਹੂੰ
ਇਹਦੇ ਵਿੱਚ ਸਕੂਲਾਂ ਦੇ ਵਿੱਚ ਬੱਚਿਆਂ ਦੇ ਚੈੱਕਅਪ ਨਹੀਂ ਹੁੰਦੇ।
ਜੀ।
ਅਸੀਂ ਮੇਰੇ ਪਟਿਆਲੇ ਦੋਸਤ ਆ ਅੱਖਾਂ ਦੇ, ਮੈਂ ਉਹਨਾਂ ਨਾਲ ਕੀਤਾ ਹੈ। ਹੁਣੇ ਅਸੀਂ ਇੱਕ ਸਕੂਲ 'ਚ ਕੀਤਾ ਸੀ, ਦੋ ਬੱਚੇ ਤਾਂ ਐਸੇ ਨਿਕਲੇ ਆ ਜਿਨ੍ਹਾਂ ਨੂੰ ਬਲੈਕ ਬੋਰਡ ਦਿਖਦਾ ਹੀ ਨਹੀਂ ਹੈ, ਟੀਚਰ ਦਾ ਮੂੰਹ ਨਹੀਂ ਦਿਖਦਾ ਹੈ।
ਜੀ ਜੀ ਬਿਲਕੁਲ, ਬਹੁਤ ਅੱਛਾ ਤੁਸੀਂ ਜਿਹੜਾ ਇਹ ਸਵਾਲ ਕੀਤਾ ਹੈ ਕਿ ਸਕੂਲਾਂ ਦੇ ਵਿੱਚ ਵੀ ਬੱਚੇ ਜਿਹੜੀ ਇਸ ਸਮੱਸਿਆ ਤੋਂ ਕਾਫੀ ਜ਼ਿਆਦਾ ਜੂਝ ਰਹੇ ਨੇ, ਬਲੈਕ ਬੋਰਡ ਉਹਨਾਂ ਨੂੰ ਨਹੀਂ ਦਿਖਦਾ, ਇੱਥੋਂ ਤੱਕ ਕਿ ਪੜ੍ਹਾਈ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੈ। ਅਸੀਂ ਜ਼ਰੂਰ ਇਸ ਦੇ ਪਿੱਛੇ ਵੀ ਸਵਾਲ ਜ਼ਰੂਰ ਕਰਾਂਗੇ ਡਾਕਟਰ ਸਾਹਿਬ ਤੋਂ। ਸੋ ਅਗਲੇ ਕਾਲਰ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਦਾ ਵੀ ਸਵਾਲ ਜਾਣਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਹਰਿੰਦਰ ਸਿੰਘ ਪਟਿਆਲਾ ਸੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਕਾਲਾ ਮੋਤੀਆ ਜੀ, ਕਾਲਾ ਮੋਤੀਆ ਹੈ ਜੀ ਇਲਾਜ?
ਸੋ ਮੈਂ ਦਰਸ਼ਕਾਂ ਨੂੰ ਇਹ ਅਪੀਲ ਜ਼ਰੂਰ ਕਰਾਂਗੀ ਕਿ ਜਦੋਂ ਤੁਸੀਂ ਸਾਡੇ ਨਾਲ ਗੱਲਬਾਤ ਕਰ ਰਹੇ ਹੋ ਤਾਂ ਆਪਣੇ ਟੀਵੀ ਸਕਰੀਨ ਦੀ ਵੋਲਿਊਮ ਬਿਲਕੁਲ ਬੰਦ ਕਰ ਦਿਓ, ਤਾਂ ਕਿ ਬਿਨਾਂ ਡਿਸਟਰਬੈਂਸ ਦੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕੋ। ਸੋ ਸਾਡੇ ਕਾਲਰਸ ਦੇ ਸਵਾਲਾਂ ਦੇ ਜਵਾਬ ਅਸੀਂ ਜ਼ਰੂਰ ਡਾਕਟਰ ਸਾਹਿਬ ਤੋਂ ਪੁੱਛਦੇ ਹਾਂ। ਸੋ ਡਾਕਟਰ ਰਾਜੀਵ, ਜਿਸ ਤਰੀਕੇ ਦੇ ਨਾਲ ਸਾਡੇ ਪਹਿਲੇ ਕਾਲਰ ਦੇ ਵੱਲੋਂ ਸਵਾਲ ਕੀਤਾ ਗਿਆ ਸੀ ਕਿ ਅੱਖ ਦੇ ਵਿੱਚ ਕਾਲਾ ਧੱਬਾ ਜਿਹੜਾ ਹੈ ਉਹਨਾਂ ਨੂੰ ਇਸ ਦੀ ਸਮੱਸਿਆ ਹੈ, ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ?
ਕਾਲਾ ਧੱਬਾ ਜੋ ਅਸੀਂ ਆਮ ਪੇਸ਼ੈਂਟਸ ਤੋਂ ਸੁਣਦੇ ਹਾਂ, because ਕਾਲਾ ਧੱਬਾ ਦਾ ਇੱਕ ਆਮ ਰੀਜ਼ਨ ਹੁੰਦਾ ਜਿਹਨੂੰ ਅਸੀਂ ਫਲੋਟਰਸ ਕਹਿੰਦੇ ਹਾਂ। ਫਲੋਟਰਸ ਦਾ ਮਤਲਬ ਹੈ ਅੱਖ ਦੇ ਜੇ ਇੱਕ ਕਾਲਾ ਧੱਬਾ ਅੱਖ ਦੇ ਅੱਗੇ ਆਉਂਦਾ ਹੈ, ਉਹ ਫਲੋਟ ਕਰ ਜਾਂਦਾ ਹੈ। ਫਲੋਟ, ਉਹਦਾ ਨਾਮ ਹੀ ਫਲੋਟਰ ਹੈ। ਅੱਖ ਦੇ ਅੱਗੇ ਸਾਹਮਣੇ ਕੋਈ ਕਾਲੀ ਮੱਖੀ ਜੀ ਕਹਿੰਦੇ ਹਾਂ ਅਸੀਂ ਪੰਜਾਬੀ 'ਚ, ਉਹਨੂੰ ਕਾਲੀ ਮੱਖੀ ਕਹਿ ਦਿੰਦੇ ਹਾਂ। ਟੈਕਨੀਕਲੀ ਉਹਦਾ ਨਾਮ ਹੀ ਮਸਕੀ ਵੋਲੀਟੈਂਟਿਸ ਹੈ। ਮਸਕੀ ਦਾ ਮਤਲਬ ਮੱਖੀ, ਵੋਲੀਟੈਂਟਿਸ ਮੀਨਸ ਵੋਲੇਟਾਈਲ ਹੈ, ਉੜਦੀ ਰਹਿੰਦੀ ਹੈ। ਸੋ ਇੱਕ ਮੱਖੀ ਇੱਥੇ ਨਜ਼ਰ ਆਈ, ਅੱਖ ਝਪਕੀ ਆਪਾਂ ਨੇ, ਉਹ ਘੁੰਮ ਕੇ ਨੀਚੇ ਚਲੇ ਜਾਂਦੀ ਹੈ। ਸੋ ਇੱਕ ਵੀ ਹੋ ਸਕਦੀ ਹੈ, ਮਲਟੀਪਲ ਵੀ ਹੋ ਸਕਦੀਆਂ ਨੇ। ਉਹਨੂੰ ਫਲੋਟਰਸ ਕਹਿੰਦੇ ਆ। ਅੱਖ ਦੇ ਵਿੱਚ ਪਰਦੇ ਦੇ ਵਿੱਚ ਤੇ ਲੈਂਸ ਦੇ ਵਿੱਚ ਇੱਕ ਜੈਲੀ ਹੁੰਦੀ ਹੈ। ਉਹ ਜੈਲੀ ਜਦੋਂ ਪਤਲੀ ਹੋ ਜਾਂਦੀ ਹੈ ਤਾਂ ਉਹਦੇ ਕਰਕੇ ਉਹ ਕਾਲੀ ਮੱਖੀ ਜੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਜਦੋਂ ਰੋਸ਼ਨੀ ਪੈਂਦੀ ਹੈ, ਉਹਦੀ ਪਰਛਾਈ ਪਰਦੇ ਤੇ ਪੈਣ ਕਰਕੇ ਉਹ ਕਾਲੇ ਰੰਗ ਦੀ ਨਜ਼ਰ ਆਉਂਦੀ ਹੈ। It is just like, ਮੈਂ ਪੇਸ਼ੈਂਟਸ ਨੂੰ ਇਸ ਤਰ੍ਹਾਂ ਐਕਸਪਲੇਨ ਕਰਦਾ ਜਿਵੇਂ ਚੀਨੀ ਦੀ ਡਲੀ ਆਪਾਂ ਪਾਣੀ 'ਚ ਪਾਉਂਦੇ ਹਾਂ, ਜਦ ਤੱਕ ਉਹ ਪੂਰੀ ਨਹੀਂ ਘੁਲ ਜਾਂਦੀ ਤਦ ਤੱਕ ਆਪਾਂ ਨੂੰ ਉਹਦੇ ਫਲੋਟਿੰਗ ਪਾਰਟੀਕਲਸ, ਸ਼ੂਗਰ ਦੇ ਪਾਰਟੀਕਲਸ ਨਜ਼ਰ ਆਉਂਦੇ ਰਹਿੰਦੇ ਨੇ। ਸੋ ਜਦ ਤੱਕ ਉਹ ਨਜ਼ਰ ਆ ਰਹੇ ਨੇ ਉਦੋਂ ਤੱਕ ਉਹ ਉਹਨੂੰ ਅਸੀਂ ਫਲੋਟਰ ਕਹਿੰਦੇ ਹਾਂ। ਜਦੋਂ ਚੀਨੀ ਦੀ ਡਲੀ ਪੂਰੀ ਘੁਲ ਜਾਂਦੀ ਹੈ, ਫਿਰ ਉਹ ਡਿਸਅਪੀਅਰ ਹੋ ਜਾਂਦੇ ਆ। ਸੋ ਇਹ ਸਪੌਂਟੇਨੀਅਸਲੀ ਡਿਸਅਪੀਅਰ ਹੋ ਜਾਂਦੇ ਆ। ਇਹਦੇ ਲਈ ਕੋਈ ਟ੍ਰੀਟਮੈਂਟ ਜਾਂ ਇਲਾਜ ਦੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਹੈ। ਜੇ ਬਹੁਤ ਸਾਰੇ ਮੱਖੀਆਂ ਨਜ਼ਰ ਆਉਣ, ਇਸ ਤਰ੍ਹਾਂ ਦੀਆਂ ਕਾਲੇ ਧੱਬੇ ਨਜ਼ਰ ਆਉਣ ਜਾਂ ਵਿਜ਼ਨ ਡ੍ਰੌਪ ਕਰੇ ਤਾਂ ਜ਼ਰੂਰ ਚੈੱਕਅਪ ਕਰਾਉਣਾ ਚਾਹੀਦਾ ਹੈ ਆਈ ਹਸਪੀਟਲ ਜਾ ਕੇ।
ਜੀ ਆ ਬਿਲਕੁਲ। ਸੋ ਸੋ ਕਾਲਾ ਧੱਬਾ ਆਉਂਦਾ ਜਿਹੜਾ ਉਹ ਡਾਕਟਰ ਸਾਹਿਬ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਉਸ ਤੋਂ ਬਚਾਅ ਵੀ ਕਰ ਸਕਦੇ ਹੋ ਤੇ ਉਹ ਹੁੰਦਾ ਕੀ ਹੈ ਬੇਸਿਕਲੀ, ਇਹ ਜਿਹੜੀ ਹੈ ਇਸ ਦੀ ਜਾਣਕਾਰੀ ਹੋਣਾ ਵੀ ਬਹੁਤ ਜ਼ਰੂਰੀ ਹੈ। ਲੇਕਿਨ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਤੁਸੀਂ ਸਕਰੀਨ ਦੇ ਉੱਤੇ ਜ਼ਿਆਦਾ ਸਮਾਂ ਨਾ ਜਿਹੜਾ ਹੈ ਉਹ ਗੁਜ਼ਾਰੋ, ਨਾ ਟੀਵੀ ਸਕਰੀਨ ਹੋਵੇ ਨਾ ਮੋਬਾਈਲ ਫੋਨ ਹੋਵੇ। ਸਾਡੇ ਨਾਲ ਅਗਲੇ ਕਾਲਰ ਵੀ ਜੁੜੇ ਨੇ, ਅਸੀਂ ਉਹਨਾਂ ਦਾ ਵੀ ਸਵਾਲ ਜ਼ਰੂਰ ਜਾਣਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਹਾਂਜੀ, ਤੁਹਾਡੀ ਆਵਾਜ਼ ਮਿਲ ਪਾ ਰਹੀ ਹੈ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ ਮੈਡਮ, ਨਮਸਕਾਰ ਮੈਡਮ, ਦਰਸ਼ਨ ਬੋਲ ਰਿਹਾ ਮਲੋਟ ਤੋਂ।
ਜੀ ਨਮਸਕਾਰ, ਕੀ ਸਵਾਲ ਤੁਹਾਡਾ?
ਮੈਂ ਮੈਡਮ ਡਾਕਟਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਮੇਰੇ ਇੱਕ ਇੱਕ ਨੰਬਰ ਐਨਕ ਲੱਗੀ ਹੋਈ ਹੈ ਤੇ ਅੱਖਾਂ 'ਚ ਖਾਰਸ਼ ਮੈਡਮ ਬਹੁਤ ਹੁੰਦੀ ਹੈ। ਡਾਕਟਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਇਹਦਾ ਕੀ ਕਾਰਨ, ਬਹੁਤ ਜ਼ਿਆਦਾ ਖਾਰਸ਼ ਹੁੰਦੀ ਹੈ ਅੱਖਾਂ ਦੀ।
ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਜ਼ਰੂਰ ਤੁਹਾਡੇ ਇਹ ਸਵਾਲ ਦਾ ਜਵਾਬ ਦੇਵਾਂਗੇ। ਅਗਲੇ ਕਾਲਰ ਨੇ, ਉਹਨਾਂ ਦਾ ਵੀ ਸਵਾਲ ਜਾਣਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ? ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਪਾ ਰਹੀ ਹੈ?
ਹਾਂਜੀ ਹਾਂਜੀ ਮੈਡਮ ਜੀ।
ਹਾਂਜੀ, ਤੁਸੀਂ ਆਪਣਾ ਸਵਾਲ ਪੁੱਛੋ, ਕਿੱਥੋਂ ਗੱਲ ਕਰ ਰਹੇ ਹੋ?
ਸਰ ਮੈਂ ਮੈਡਮ ਮੈਂ ਕਿਰਪਾਲ ਸਿੰਘ ਬੋਲਦਾ ਅੰਮ੍ਰਿਤਸਰ ਤੋਂ।
ਜੀ, ਕੀ ਸਵਾਲ ਹੈ ਤੁਹਾਡਾ?
ਸੋ ਮੈਂ ਇੱਕ ਵਾਰ ਫਿਰ ਤੋਂ ਅਪੀਲ ਕਰੂੰਗੀ ਸਾਡੇ ਦਰਸ਼ਕਾਂ ਨੂੰ ਕਿ ਟੀਵੀ ਸਕਰੀਨ ਦੀ ਵੋਲਿਊਮ ਤੁਸੀਂ ਉਸ ਸਮੇਂ ਬਿਲਕੁਲ ਬੰਦ ਕਰ ਦਿਓ ਜਦੋਂ ਤੁਸੀਂ ਸਾਡੇ ਨਾਲ ਗੱਲਬਾਤ ਕਰ ਰਹੇ ਹੋ। ਸੋ ਸਾਡੇ ਕਾਲਰ ਦੇ ਸਵਾਲਾਂ ਦਾ ਜਵਾਬ ਦਿੰਨੇ ਆ। ਡਾਕਟਰ ਰਾਜੀਵ, ਸਾਡੇ ਕਾਲਰ ਦੇ ਵੱਲੋਂ ਪੁੱਛਿਆ ਗਿਆ ਹੈ ਕਿ ਅੱਖਾਂ ਦੇ ਵਿੱਚ ਖਾਰਿਸ਼ ਹੋਣ ਦੀ ਕਾਫੀ ਜ਼ਿਆਦਾ ਸਮੱਸਿਆ ਤੋਂ ਉਹ ਪਰੇਸ਼ਾਨ ਨੇ। ਅੱਖਾਂ ਦੇ ਵਿੱਚ ਖਾਰਿਸ਼ ਹੋਣ ਦਾ ਕੀ ਕਾਰਨ ਹੈ? ਕੀ ਇਨਫੈਕਸ਼ਨ ਦਾ ਕਾਰਨ ਹੋ ਸਕਦਾ ਹੈ ਜਾਂ ਕੋਈ ਹੋਰ ਵਜ੍ਹਾ?
ਜਿਹੜੀ ਖਾਰਿਸ਼ ਹੈ, ਉਹ ਇਨਫੈਕਸ਼ਨ ਨਾਲ ਨਹੀਂ ਹੁੰਦੀ। ਉਹਨੂੰ ਜਿੱਥੇ ਵੀ ਸਰੀਰ ਦੇ ਜਿੱਥੇ ਵੀ ਖਾਰਿਸ਼ ਹੋਏਗੀ, ਉਹਨੂੰ ਅਸੀਂ ਐਲਰਜੀ ਦਾ ਨਾਮ ਦੇ ਦਿੰਦੇ ਹਾਂ। ਸੋ ਲੂਜ਼ਲੀ ਅਸੀਂ ਉਹਨੂੰ ਐਲਰਜੀ ਕੰਜਕਟਿਵਾਈਟਿਸ ਕਹਿ ਦਿੰਦੇ ਹਾਂ। ਕੰਜਕਟਿਵਾਈਟਿਸ ਦਾ ਮਤਲਬ ਆਈ ਫਲੂ ਹੁੰਦਾ ਹੈ। ਜੇ ਇਨਫੈਕਸ਼ਨ ਹੋਵੇ ਤਾਂ ਉਹ ਇਨਫੈਕਟਿਵ ਕੰਜਕਟਿਵਾਈਟਿਸ ਹੈ, ਜੇ ਉਹ ਖਾਰਿਸ਼ ਨਾਲ ਐਸੋਸੀਏਟਡ ਹੁੰਦਾ ਤਾਂ ਐਲਰਜੀ ਕੰਜਕਟਿਵਾਈਟਿਸ ਅਸੀਂ ਉਹਨੂੰ ਲੇਬਲ ਕਰਦੇ ਹਾਂ। ਸੋ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸ ਰਿਹਾ ਸੀ ਮੈਂ, ਜਦੋਂ ਚੇਂਜਿੰਗ ਵੈਦਰ ਹੁੰਦਾ, ਚੇਂਜਿੰਗ ਵੈਦਰ ਦਾ ਮਤਲਬ ਹੁੰਦਾ ਹੈ ਜਦੋਂ ਮੌਸਮ ਚੇਂਜ ਹੁੰਦਾ ਹੈ, ਆਪਣਾ ਅਪ੍ਰੈਲ ਦਾ ਮਹੀਨਾ ਜਦੋਂ ਵਾਢੀ ਦਾ ਟਾਈਮ ਹੁੰਦਾ ਹੈ ਜਾਂ ਬਾਰਿਸ਼ਾਂ ਦਾ ਟਾਈਮ ਸ਼ੁਰੂ ਹੁੰਦਾ ਹੈ, ਉਹਨਾਂ ਟਾਈਮਸ ਦੇ ਵਿੱਚ ਇਹ ਬੱਚੇ ਹੋਣ ਚਾਹੇ ਅਡਲਟਸ ਹੋਣ, ਇਹਦੇ ਵਿੱਚ ਖਾਰਿਸ਼ ਅੱਖਾਂ 'ਚ ਹੋਣ ਦਾ ਬਹੁਤ ਰੀਜ਼ਨ ਵੱਧ ਜਾਂਦਾ ਹੈ। ਜਿਨ੍ਹਾਂ ਨੂੰ ਸਕਿਨ ਦੀ ਪ੍ਰੋਬਲਮਸ ਵੀ ਹੁੰਦੀਆਂ, ਉਹ ਵੀ ਸਕਿਨ ਵੀ ਫਲੇਅਰ ਅਪ ਹੋ ਜਾਂਦੀ ਹੈ। ਐਸਥਮਾ, ਜਿਨ੍ਹਾਂ ਨੂੰ ਐਸਥਮਾ ਫਲੇਅਰ ਅਪ ਹੋ ਜਾਂਦਾ ਹੈ। ਸੋ ਇਹ ਇੱਕ ਕਾਮਨ ਪ੍ਰੋਬਲਮ ਹੈ ਆਈ ਦੀ ਐਲਰਜੀ, ਸੀਜ਼ਨਲ ਐਲਰਜੀ ਕੰਜਕਟਿਵਾਈਟਿਸ ਅਸੀਂ ਇਹਨੂੰ ਲੇਬਲ ਕਰ ਦਿੰਦੇ ਹਾਂ। ਤਾਂ ਇਲਾਜ ਇਹਦਾ ਡਾਕਟਰੀ ਇਲਾਜ ਹੀ ਹੁੰਦਾ ਹੈ। ਆਮ ਕੈਮਿਸਟ ਤੋਂ ਅਸੀਂ ਆਮ ਦੇਖਦੇ ਹਾਂ, ਕੁਝ ਪੇਸ਼ੈਂਟਸ ਬਹੁਤ ਸਟਰੋਂਗ ਸਟੀਰੋਇਡਸ ਦਵਾਈਆਂ ਲੈ ਕੇ ਆਉਂਦੇ ਨੇ। ਜਿਹੜੇ ਸਟਰੋਂਗ ਸਟੀਰੋਇਡਸ ਦਵਾਈਆਂ ਲੈਂਦੇ ਨੇ, ਆਰਾਮ ਮਿਲ ਜਾਂਦਾ, ਪਰ ਆਰਾਮ ਮਿਲਣ ਤੋਂ ਬਾਅਦ ਪ੍ਰੋਬਲਮ ਹੋਈ ਹੁੰਦੀ ਹੈ, ਉਸ 'ਚ ਕਾਲਾ ਮੋਤੀਆ ਬਣਨ ਦਾ ਹਾਈ ਰਿਸਕ ਹੁੰਦਾ ਹੈ। ਸੋ ਉਹ ਕਿਸੇ ਵੀ ਪੇਸ਼ੈਂਟ ਨੂੰ ਕਾਲਾ ਮੋਤੀਆ ਡ੍ਰੌਪਸ ਮਾਰਕੀਟ ਤੋਂ ਲੈ ਕੇ ਪਾਉਣ ਦੇ ਨਾਲ ਕਾਲਾ ਮੋਤੀਆ ਜਿਹੜਾ ਰਿਸਕ ਹੈ, ਉਹ ਘਰੇ ਬੈਠ ਕੇ ਕਦੀ ਨਹੀਂ ਪਤਾ ਚੱਲੇਗਾ। ਸੋ ਬੈਟਰ is doctor ਕੋਲ ਜਾਓ, ਮੈਡੀਸਨ ਅੰਡਰ ਗਾਈਡਡ ਤੁਸੀਂ ਡਾਕਟਰ ਕੋਲੋਂ ਲੈ ਕੇ ਹੀ ਉਸ ਪਾਰਟਿਕੂਲਰ ਚੀਜ਼ ਦਾ ਇਲਾਜ ਕਰੋ। ਆਪਣੇ ਆਪ ਦਵਾਈ ਕੈਮਿਸਟ ਤੋਂ ਲੈ ਕੇ ਨਾ ਪਾਓ, ਕਿਉਂਕਿ ਇਹਦੇ 'ਚ ਕਾਲਾ ਮੋਤੀਆ ਬਣਨ ਵਾਲੀ ਦਵਾਈ ਆਮ ਦੇ ਦਿੱਤੀ ਜਾਂਦੀ ਹੈ, ਜਿਹਦੇ ਕਰਕੇ ਨੁਕਸਾਨ ਪੇਸ਼ੈਂਟ ਨੂੰ ਹੁੰਦਾ ਹੈ। ਸੋ ਐਲਰਜੀ ਕਰ ਐਲਰਜੀ ਕਰਕੇ ਖਾਰਿਸ਼ ਹੁੰਦੀ ਹੈ। ਖਾਰਿਸ਼ ਲਈ ਅਸੀਂ ਦਵਾਈ ਦਿੰਦੇ ਹਾਂ ਜਿਹੜੀ ਉਹ ਸਟੀਰੋਇਡਸ ਹੁੰਦੇ ਹੈ। ਜੇ ਜ਼ਿਆਦਾ ਸਟਰੋਂਗ ਸਟੀਰੋਇਡ ਦਿੱਤੇ ਜਾਣ ਤਾਂ ਕਾਲਾ ਮੋਤੀਆ ਬਣਨ ਦੇ ਰਿਸਕ ਹੈ। So always consult your eye specialist and ਫਿਰ ਉਹ ਦਵਾਈ ਆਪਣੀ ਜਿਹੜੀ ਵੀ ਇਹਦੇ ਐਲਰਜੀ ਦੀ ਦਵਾਈਆਂ ਆਉਂਦੀਆਂ ਨੇ, ਮਾਈਲਡ ਹੋ ਸਕਦੀਆਂ ਨੇ, ਸਟਰੋਂਗ ਵੀ ਹੋ ਸਕਦੀਆਂ ਨੇ, ਉਹ ਵਾਲੀ ਦਵਾਈ ਤੁਸੀਂ ਫਿਰ ਯੂਜ਼ ਕਰਿਆ ਕਰੋ।
ਜੀ, ਸਾਡੇ ਨਾਲ ਅਗਲੇ ਕਾਲਰ ਜੁੜੇ ਨੇ, ਅਸੀਂ ਉਹਨਾਂ ਦਾ ਵੀ ਸਵਾਲ ਜਾਣਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਜਗਤਾਰ ਸਿੰਘ ਬੋਲਦਾ ਗਾ, ਮੈਂ ਸੰਗਰੂਰ ਜ਼ਿਲ੍ਹਾ ਪਿੰਡ ਚੱਠੇ ਸੇਖਵਾਂ ਤੋਂ ਗੱਲ ਕਰਦਾ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮੇਰਾ ਸਵਾਲ ਇਹ ਹੈ ਜੀ ਵੀ ਜਿੱਦਾਂ ਡਾਕਟਰ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਸੀ, ਐਨਕਾਂ ਲੱਗੀਆਂ ਹੁੰਦੀਆਂ ਨੇ, ਕਿ ਇਹ ਕਿਸ ਤਰੀਕੇ ਨਾਲ ਉਤਰ ਸਕਦੀਆਂ ਨੇ ਜਾਂ ਹੋਮੋਪੈਥੀ ਦਵਾਈ ਖਾ ਕੇ ਉਤਰ ਸਕਦੀਆਂ ਨੇਗੀਆਂ? ਤੇ ਦੂਸਰਾ ਇੱਕ ਚਿੱਟਾ ਮੋਤੀਆ ਹੈਗਾ ਜਿਹੜਾ ਵੀ ਇਹਦਾ ਕੀ ਇਲਾਜ ਆ, ਕਿਉਂ ਇੰਨਾ ਜ਼ਿਆਦਾ ਹੁਣ ਵੱਧ ਰਿਹਾ ਹੈਗਾ ਚਿੱਟਾ ਮੋਤੀਆ? ਪੰਜਾਬ ਦੇ ਵਿੱਚ ਜ਼ਿਆਦਾ ਇਹਦੇ ਕੇਸਿਸ ਮਿਲ ਰਹੇ ਨੇ, ਲੈਂਜ ਪਾਉਣ ਦੇ ਲਈ ਹਰ ਇੱਕ ਨੂੰ ਐਡਵਾਈਸ ਦਿੱਤੀ ਜਾਂਦੀ ਆ। ਤੇ ਇੱਕ ਜਿੱਦਾਂ ਹੁਣ ਤੁਹਾਡਾ ਇੱਕ ਹੈਗਾ ਸੀਗਾ ਛੋਟੇ ਬੱਚਿਆਂ ਦੇ ਲਈ, ਕਿ ਇਹਦੇ ਵਿੱਚ ਆਪਣਾ ਜ਼ਿਆਦਾ ਕਸੂਰ ਹੈਗਾ ਕਿ ਆਪਾਂ ਬੱਚਿਆਂ ਨੂੰ ਉਹਨਾਂ ਨਾਲ ਖੇਡਣ ਦੇ, ਉਹਨਾਂ ਨੂੰ ਕੀ ਉਹਨਾਂ ਨਾਲ ਟਾਈਮ ਸਪੈਂਡ ਨਹੀਂ ਕਰਦੇ, ਉਹਨਾਂ ਨੂੰ ਮੋਬਾਇਲ ਦੇ ਦਿੰਦੇ ਆਂਗੇ ਕਿ ਬੱਚਾ ਖੇਡੀ ਜਾਊਗਾ, ਮੋਬਾਇਲ ਤੇ ਦੇਖੀ ਜਾਊਗਾ, ਕਿ ਆਪਾਂ ਆਪਦੇ ਮੋਬਾਇਲਾਂ ਤੇ ਆਪ ਲੱਗੇ ਰਹਿਣੇ।
ਜੀ। ਹੂੰ ਬਿਲਕੁਲ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਜ਼ਰੂਰ ਤੁਹਾਡੇ ਸਵਾਲਾਂ ਦੇ ਜਵਾਬ ਜ਼ਰੂਰ ਦਵਾਂਗੇ। ਅਗਲੇ ਕਾਲਰ ਜੁੜੇ ਨੇ, ਉਹਨਾਂ ਦਾ ਵੀ ਅਸੀਂ ਸਵਾਲ ਜਾਣਦੇ ਹਾਂ। ਤੁਸੀਂ ਕਿੱਥੋਂ ਗੱਲ ਕਰ ਰਹੇ ਹੋ, ਕੀ ਨਾਮ ਹੈ ਤੁਹਾਡਾ?
ਮੈਂ ਰਾਜਪੁਰਾ ਬੋਲ ਰਿਹਾ ਜੀ, ਸਤਪਾਲ ਸ਼ਰਮਾ ਨਾਮ ਮੇਰਾ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮਿਸਿਸ ਦੀ ਉਮਰ ਤਕਰੀਬਨ ਸਤਾਹਠ ਸਾਲ ਆ। ਉਹਨਾਂ ਨੂੰ ਪੰਜ ਸਾਲ ਛੇ ਸਾਲ ਪਹਿਲਾਂ ਕਾਲੇ ਮੋਤੀਏ ਦਾ ਅਟੈਕ ਹੋ ਗਿਆ ਸੀ ਇੱਕ ਅੱਖ 'ਚ।
ਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਪੀਜੀ ਚੈੱਕਅਪ ਕਰਾਇਆ ਸੀ, ਏ ਐਮ ਟੀ ਕਰ ਦਿੱਤੀ, ਦਿਸਦਾ ਨਹੀਂ ਅੱਖ 'ਚ ਬਿਲਕੁਲ ਹੀ।
ਜੀ।
ਤੇ ਦੂਜੀ ਅੱਖ ਦਾ ਵੀ ਚਿੱਟਾ ਮੋਤੀਆ ਜੀ, ਉਹ ਉਹਦਾ ਆਪਰੇਸ਼ਨ ਕਰਾ ਲਿਆ, ਉਹਦੇ ਠੀਕ ਹੈ। ਕੀ ਇਹ ਜਿਹੜਾ ਏ ਐਮ ਟੀ ਹੋਈ ਅੱਖ ਦੀ, ਦਿਸਦਾ ਨਹੀਂ ਜਿਹੜੀ ਅੱਖ, ਇਹਦੀ ਰੋਸ਼ਨੀ ਆ ਸਕਦੀ ਦੁਬਾਰਾ?
ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਬਿਲਕੁਲ ਤੁਹਾਡੇ ਸਵਾਲ ਦਾ ਜਵਾਬ ਦਵਾਂਗੇ। ਅਗਲੇ ਕਾਲਰ ਸਾਡੇ ਜੁੜੇ ਨੇ, ਉਹਨਾਂ ਦਾ ਵੀ ਸਵਾਲ ਜਾਣਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਹੈਲੋ ਮੈਮ, ਹਰਪਾਲ ਸਿੰਘ ਬੋਲ ਰਿਹਾ, ਐਸ ਐਸ ਨਗਰ।
ਹਾਂਜੀ ਜੀ।
ਮੈਮ, ਇਸ ਤਰ੍ਹਾਂ ਮੈਂ ਅੱਖਾਂ ਮੇਰੀਆਂ ਕਿੰਨੀਆਂ ਘਟ ਰਹੀ ਹੈ, ਵਧ ਰਹੀ ਹੈ। ਇੱਕ ਤਾਂ ਮੈਨੂੰ ਸਵਾ ਨੰਬਰ ਹੈਗਾ, ਪਰ ਮੈਂ ਯੂਜ਼ ਨਹੀਂ ਕਰਦਾ ਹੈਗਾ। ਕੋਈ ਲਾਗਵਰ ਦਸ ਪੰਦਰਾਂ ਫੁੱਟ ਦੂਰ ਤੇ ਉੱਥੇ ਵੀ ਕਦੇ ਕਦੇ ਠੀਕ ਹੁੰਦੀ ਹੈ ਦੂਰ ਵਾਲੀ, ਕਦੇ ਕਦੇ ਉਹ ਵੀ ਘਟ ਜਾਂਦੀ ਹੈਗੀ। ਹਲਕਾ ਹਲਕਾ ਡਬਲ ਦਿਖਦਾ ਹੈਗਾ। ਮਤਲਬ ਕਿ ਮੇਰਾ ਰਸਤਾ ਜਾਣ ਕਾ ਥੋੜ੍ਹਾ ਮਿੱਟੀ ਘੱਟੇ ਵਾਲਾ ਹੈਗਾ। ਆ ਕੇ ਮੈਂ ਦਵਾਈ ਪਾਉਂਦਾ ਘਰੇ ਸਿਪਰੋ ਡਰੋਪ ਦੀ, ਅੱਖਾਂ ਮਤਲਬ ਰੋੜ ਨਿਕਲਦੇ ਆ ਤੇ ਅੱਖਾਂ ਸਾਫ਼ ਹੋ ਜਾਂਦੀਆਂ। ਵੀ ਇਸ ਬਾਰੇ ਨਿਗਾਹ ਘੱਟ ਰਹੀ, ਵਧ ਰਹੀ ਹੈ, ਕੋਈ ਦਵਾਈ ਅੱਖਾਂ ਪਾਉਣ ਵਾਸਤੇ ਜਾਂ ਚਸ਼ਮਾ ਪੱਕਾ ਹੀ ਲਾਉਣਾ ਜਾਂ ਉੱਤਰ ਠੀਕ ਹੋ ਜਾਏਗਾ? ਠੀਕ ਹੈ, thank you.
ਠੀਕ ਹੈ, ਠੀਕ ਹੈ, ਬਣੇ ਰਹੋ ਸਾਡੇ ਨਾਲ। ਸੋ ਡਾਕਟਰ ਰਾਜੀਵ, ਅਸੀਂ ਸਾਡੇ ਕਾਲਰਸ ਦੇ ਸਵਾਲਾਂ ਦੇ ਜਵਾਬ ਸਭ ਤੋਂ ਪਹਿਲਾਂ ਪਹਿਲੇ ਕਾਲਰ ਤੋਂ ਸ਼ੁਰੂਆਤ ਕਰਦੇ ਹਾਂ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਅੱਖਾਂ ਦੇ ਵਿੱਚ ਚਿੱਟਾ ਮੋਤੀਆ ਹੋਣ ਦਾ ਜਿਹੜਾ ਕਾਰਨ ਹੈ ਕਿ ਜੇਕਰ ਇਹ ਹੁੰਦਾ ਹੈ ਤਾਂ ਕੀ ਇਸ ਦਾ ਇਲਾਜ ਹੋ ਸਕਦਾ ਹੈ, ਕਿ ਅੱਖਾਂ ਦੀ ਰੋਸ਼ਨੀ ਦੇ ਵਿੱਚ ਜਿਹੜੀ ਹੈ ਉਹ ਵਾਪਸ ਆਵੇਗੀ, ਜਾਂ ਕਿਸ ਤਰੀਕੇ ਦੇ ਕੇਸਿਸ ਕਾਫੀ ਜ਼ਿਆਦਾ ਵੱਧ ਰਹੇ ਨੇ?
ਦੇਖੋ, ਇਹ ਮੋਤੀਆ ਦੋ ਤਰ੍ਹਾਂ ਦਾ ਹੁੰਦਾ, ਜਿਵੇਂ ਚਿੱਟਾ ਮੋਤੀਆ ਜਿਹਨੂੰ ਸਫੇਦ ਮੋਤੀਆ ਕਹਿ ਦਿੰਦੇ ਨੇ, ਇੱਕ ਕਾਲਾ ਮੋਤੀਆ ਹੈ। ਇਹਦਾ ਨਾਮ ਹੀ ਇਸ ਤਰ੍ਹਾਂ ਰੱਖਿਆ ਗਿਆ। ਸਫੇਦ ਮੋਤੀਆ ਮੀਨਸ ਜਿਹਦਾ ਆਪਰੇਸ਼ਨ ਕੀਤਾ ਜਾਂ ਜੋ ਵੀ ਇਲਾਜ ਕੀਤਾ, ਉਸ ਤੋਂ ਬਾਅਦ ਨਿਗਾਹ ਆ ਗਈ। ਜਿਹੜਾ ਕਾਲਾ ਮੋਤੀਆ ਹੈ, ਉਹਦਾ ਉਹਦਾ ਨਾਮ ਹੀ ਕਾਲਾ ਮੋਤੀਆ ਰੱਖਿਆ ਗਿਆ, ਜਿਹਦਾ ਇਲਾਜ ਕਰਨ ਦੇ ਬਾਵਜੂਦ ਵੀ ਨਿਗਾਹ ਨਹੀਂ ਆਉਂਦੀ। ਸੋ ਆਮ ਪੇਸ਼ੈਂਟਸ ਨੂੰ ਇਹ ਸਮਝਣਾ ਜ਼ਰੂਰੀ ਹੈ, ਦੋਨੋਂ ਬਿਮਾਰੀਆਂ ਅਲੱਗ-ਅਲੱਗ ਨੇ, ਦੋਨੋਂ ਇਕੱਠੀਆਂ ਵੀ ਹੋ ਸਕਦੀਆਂ ਨੇ। ਪੇਸ਼ੈਂਟ ਦੇ ਵਿੱਚ ਜਾਂਚ ਕੀਤੇ ਤੋਂ ਬਗੈਰ ਨਹੀਂ ਦੱਸਿਆ ਜਾ ਸਕਦਾ ਵੀ ਪੇਸ਼ੈਂਟ ਦੀ ਨਿਗਾਹ ਸਫੇਦ ਕਰਕੇ ਘਟ ਰਹੀ ਹੈ ਜਾਂ ਕਾਲੇ ਕਰਕੇ ਘਟ ਰਹੀ ਹੈ। ਸੋ ਇਹਦੀ ਜਿਹੜਾ ਜਿੱਥੇ ਤੱਕ ਇਹਦਾ ਸਵਾਲ ਹੈ ਵੀ ਸਫੇਦ ਮੋਤੀਆ ਕਿਆ ਦਵਾਈ ਨਾਲ ਆਪਾਂ ਹੋਮਿਓਪੈਥੀ ਦਵਾਈ ਨਾਲ ਖਤਮ ਕਰ ਸਕਦੇ ਹਾਂ ਜਾਂ ਇਹਦਾ ਇੰਸੀਡੈਂਸ ਇੰਕਰੀਜ਼ ਹੋ ਰਿਹਾ ਹੈ, ਇਹ ਏਜ ਰਿਲੇਟਡ ਕੈਟਰੈਕਟ ਹੁੰਦਾ ਹੈ। ਏਜ ਦੇ ਨਾਲ ਜਿਵੇਂ ਜਿਵੇਂ ਆਪਣੀ ਏਜਿੰਗ ਪੋਪੂਲੇਸ਼ਨ ਹੁਣ ਇੰਕਰੀਜ਼ ਹੋ ਰਹੀ ਹੈ, ਜਿਵੇਂ ਆਪਣੀ ਲਾਈਫ ਐਕਸਪੈਕਟੈਂਸੀ ਹੈ, ਪਹਿਲਾਂ ਪੰਜਾਹ ਸਾਲ ਵਾਲਾ ਬੰਦਾ ਜਿੰਨਾ ਸੱਠ ਸਾਲ ਵਾਲਾ, ਹੁਣ ਸੱਤਰ ਅੱਸੀ ਸਾਲ ਤੱਕ ਆਪਾਂ ਆਪਣੀ ਨਾਰਮਲ ਲਾਈਫ ਹੋ ਗਈ ਹੈ ਆਪਣੀ ਇੰਡੀਆ ਦੇ ਵਿੱਚ ਵੀ। ਸੋ ਜਿਵੇਂ ਜਿਵੇਂ ਲਾਈਫ ਵਧੇਗੀ, ਐਕਸਪੈਕਟੈਂਸੀ ਵਧੇਗੀ, ਉਵੇਂ ਉਵੇਂ ਇਹ ਕੈਟਰੈਕਟ ਦੀ ਇੰਸੀਡੈਂਸ ਡੈਫੀਨਿਟਲੀ ਇੰਕਰੀਜ਼ ਹੋਏਗਾ। ਕਿਆ ਆਪਾਂ ਕਿਸੇ ਦਵਾਈਆਂ ਦੇ ਨਾਲ ਇਹਨੂੰ ਘਟਾ ਸਕਦੇ ਹਾਂ? ਜਿੰਨੀ ਹੈਲਦੀ ਲਾਈਫ ਸਟਾਈਲ ਰੱਖਾਂਗੇ, ਉਨਾ ਇੰਸੀਡੈਂਸ ਘਟੇਗਾ।
ਕਿਆ ਆਪਾਂ ਇਹ ਕਿਸੇ ਦਵਾਈ, ਹੋਮਿਓਪੈਥੀ ਦਵਾਈ ਦੇ ਨਾਲ ਘਟਦਾ ਹੈ? ਸਾਡੀ ਸਾਇੰਸ ਦੇ ਵਿੱਚ, ਸਾਡੀ ਐਲੋਪੈਥਿਕ ਸਾਇੰਸ ਦੇ ਵਿੱਚ ਕੋਈ ਵੀ ਮੈਡੀਸਿਨ ਇਸ ਤਰ੍ਹਾਂ ਦੀ ਨਹੀਂ ਹੈ ਜਿਹਦੇ ਜਿਹਦੇ ਨਾਲ ਇਸ ਇਸ ਸਫੇਦ ਮੋਤੀ ਦਾ ਇਲਾਜ ਦਵਾਈ ਦੇ ਨਾਲ ਕੀਤਾ ਜਾ ਸਕੇ। ਸੋ ਸਫੇਦ ਮੋਤੀ ਦਾ ਇਲਾਜ, ਜੇ ਪੇਸ਼ੈਂਟ ਦੀ ਨਿਗਾਹ ਘਟ ਰਹੀ ਹੈ ਤੇ ਅੱਖ ਦੇ ਸਫੇਦ ਮੋਤੀਆ ਹੈ ਤੇ ਉਹਨੂੰ ਲੋੜ ਹੈ ਆਪਰੇਸ਼ਨ ਦੀ, ਉਹ ਜਾਂਚ ਤੋਂ ਬਗੈਰ ਆਪਰੇਸ਼ਨ ਤੋਂ ਹੀ, ਲੈਂਸ ਪਾਉਣ ਤੋਂ ਬਾਅਦ ਹੀ ਪੇਸ਼ੈਂਟ ਦੀ ਨਿਗਾਹ ਰਿਕਵਰ ਕਰਦੀ ਹੈ। ਜਿਹੜਾ ਕਾਲਾ ਮੋਤੀਆ ਹੈ, ਉਹ ਬਿਲਕੁਲ ਅਲੱਗ ਬਿਮਾਰੀ ਹੈ। ਉਹਦਾ ਜਾਂਚ ਕੀਤੇ ਬਗੈਰ ਅਸੀਂ ਨਹੀਂ ਦੱਸ ਸਕਦੇ, ਪੇਸ਼ੈਂਟ ਨੂੰ ਨਹੀਂ ਪਤਾ ਚੱਲਦਾ, ਕਿਉਂਕਿ ਜੋ ਨੁਕਸਾਨ ਹੋ ਗਿਆ ਕਾਲੇ ਮੋਤੀਏ 'ਚ, ਉਹ ਵਾਪਸ ਰਿਕਵਰ ਨਹੀਂ ਹੁੰਦਾ। ਸੋ ਬੜਾ ਇੰਪੋਰਟੈਂਟ ਹੈ ਜਾ ਕੇ ਚਾਲੀ ਸਾਲ ਦੇ ਬੰਦੇ ਤੋਂ ਬਾਅਦ ਪੰਜਾਹ ਸਾਲ ਵਾਲੇ ਬੰਦੇ ਨੂੰ ਜਾਂ ਜਿਹਦੀ ਫੈਮਿਲੀ 'ਚ ਕਾਲਾ ਮੋਤੀਆ ਹੈ, ਉਹਨੂੰ ਜ਼ਰੂਰ ਜਾ ਕੇ ਇੱਕ ਵਾਰੀ ਜਾਂਚ ਕਰਾਉਣੀ ਚਾਹੀਦੀ ਹੈ, ਕਿਉਂਕਿ ਇਹਦਾ ਇਲਾਜ, ਜੋ ਨੁਕਸਾਨ ਹੋ ਗਿਆ, ਉਹ ਵਾਪਸ ਨਹੀਂ ਆਉਂਦਾ। ਚਾਹੇ ਉਹਦਾ ਇਲਾਜ ਉਹ ਦਵਾਈਆਂ ਨਾਲ ਕੀਤਾ ਜਾਵੇ, ਸਟਾਰਟਿੰਗ 'ਚ ਉਹ ਦਵਾਈਆਂ ਨਾਲ ਇਲਾਜ ਹੋ ਜਾਂਦਾ ਹੈ ਕਾਲੇ ਮੋਤੀਆ ਦਾ, ਜਾਂ ਉਹਦੇ ਆਪਰੇਸ਼ਨ ਦੀ ਲੋੜ ਹੋਵੇ, ਕਿਉਂਕਿ ਜੋ ਨਿਗਾਹ ਚਲੇ ਗਈ ਉਹ ਵਾਪਸ ਨਹੀਂ ਆਉਂਦੀ ਕਾਲੇ ਮੋਤੀਏ ਵਿੱਚ। ਸੋ ਇਹ ਇੰਪੋਰਟੈਂਟ ਹੈ ਆਮ ਜਨਤਾ ਨੂੰ ਜਾਣਨਾ। ਚੈੱਕਅਪ ਤੋਂ ਬਗੈਰ ਨਹੀਂ ਪਤਾ ਚੱਲੇਗਾ ਵੀ ਕਾਲਾ ਮੋਤੀਆ ਹੈ ਕਿ ਸਫੇਦ ਹੈ। ਜੇ ਕਾਲਾ ਹੈ ਤਾਂ ਦਵਾਈ ਨਾਲ ਆਪਾਂ ਕੰਟਰੋਲ ਕਰ ਸਕਦੇ ਹਾਂ, ਜੋ ਨੁਕਸਾਨ ਹੋ ਗਿਆ ਘਰੇ ਬੈਠ ਕੇ ਉਹਨੂੰ ਆਪਾਂ ਰਿਕਵਰ ਨਹੀਂ ਕਰ ਸਕਦੇ। ਸੋ ਇੰਪੋਰਟੈਂਟ ਹੈ ਆਪਣਾ ਆਈ ਚੈੱਕਅਪ ਕਰਵਾਉਣਾ।
ਆ ਇੱਕ ਇਹ ਵੀ ਸਾਡੇ ਕਾਲਰ ਦੇ ਵੱਲੋਂ ਸਵਾਲ ਕੀਤਾ ਗਿਆ ਸੀ ਡਾਕਟਰ ਸਾਹਿਬ ਕਿ ਜੇਕਰ ਐਨਕ ਲੱਗ ਜਾਵੇ ਤਾਂ ਫਿਰ ਕੀ ਇਹ ਐਨਕ ਉਤਰ ਸਕਦੀ ਹੈ? ਕੀ ਸਾਡੀ ਨਿਗਾਹ ਵਾਪਸ ਨਾਰਮਲ ਹੋ ਸਕਦੀ ਹੈ? ਕਿਹੜੇ ਕਿਹੜੇ ਉਹ ਜਿਹੜੇ ਬਚਾਅ ਜਾਂ ਸਾਵਧਾਨੀਆਂ ਨੇ ਜਿਸ ਦੇ ਨਾਲ ਅਜਿਹਾ ਹੋ ਸਕਦਾ ਹੈ?
ਐਨਕ ਵੀ ਦੋ ਤਰ੍ਹਾਂ ਲੱਗਦੀ ਹੈ। ਜਿਹੜੀ ਤਾਂ ਚਾਲੀ ਸਾਲ ਤੋਂ ਪਹਿਲਾਂ ਲੱਗਦੀ ਹੈ, ਉਹ ਦੂਰ ਦਾ ਨੰਬਰ ਯੂਜੂਅਲੀ ਹੁੰਦਾ ਹੈ, ਉਹ ਪਲੱਸ ਵੀ ਹੋ ਸਕਦਾ, ਮਾਈਨਸ ਵੀ ਹੋ ਸਕਦਾ ਹੈ। ਉਹਦਾ ਅਸੀਂ ਵੀਹ ਸਾਲ ਤੋਂ ਬਾਅਦ ਤੇ ਵੀਹ ਤੋਂ ਚਾਲੀ ਸਾਲ ਦੀ ਏਜ ਦੇ ਵਿੱਚ ਉਹ ਲੇਜ਼ਰ ਆਪਰੇਸ਼ਨ ਦੇ ਨਾਲ ਨੰਬਰ ਖਤਮ ਕੀਤਾ ਜਾ ਸਕਦਾ ਹੈ। ਚਾਲੀ ਸਾਲ ਤੋਂ ਬਾਅਦ ਜਿਹੜਾ ਨੇੜੇ ਦਾ ਚਸ਼ਮਾ ਲੱਗਦਾ ਹੈ, ਉਹ ਆਮ ਰੂਟੀਨ ਚਸ਼ਮਾ ਹੈ। ਉਹ ਆਪਣੀ ਆਈ ਦੀ ਮਸਲ ਪਾਵਰ ਘਟਣ ਦੇ ਕਰਕੇ ਉਹ ਨੰਬਰ ਦੀ ਲੋੜ ਪੈਂਦੀ ਹੈ ਔਰ ਉਹ ਪ੍ਰੋਗਰੈਸਿਵਲੀ ਇੰਕਰੀਜ਼ ਹੁੰਦਾ ਹੈ। ਪਹਿਲਾਂ ਬੰਦੇ ਦਾ ਪੌਣਾ ਨੰਬਰ ਆਏਗਾ, ਇੱਕ ਆਏਗਾ, ਸਵਾ, ਡੇਢ, ਦੋ, ਢਾਈ, ਇਸ ਰੇਂਜ ਤੱਕ ਜਾਂਦਾ ਹੈ। ਹੌਲੀ ਹੌਲੀ ਹਰ ਦੋ ਸਾਲਾਂ ਬਾਅਦ ਉਹ ਅਪਰੋਕਸੀਮੇਟਲੀ ਅੱਧਾ ਨੰਬਰ ਇੰਕਰੀਜ਼ ਹੁੰਦਾ ਹੈ। ਉਹ ਨੰਬਰ ਆਪਣੀ ਏਜ ਕਰਕੇ ਹੈ। ਸੋ ਹਰ ਬੰਦੇ ਦੀ ਆਪਣੀ ਰਿਕੁਆਇਰਮੈਂਟ ਹੈ। ਉਹ ਨੰਬਰ ਕਿਸੇ ਦਵਾਈ ਨਾਲ ਖਤਮ ਹੁੰਦਾ ਨਹੀਂ। ਤੁਸੀਂ ਰੀਸੈਂਟਲੀ ਉਹ ਨਿਊਜ਼ ਵੀ ਸੁਣੀ ਹੋਣੀ ਹੈ, ਇੱਕ ਡ੍ਰੌਪਸ ਮਾਰਕੀਟ ਵਿੱਚ ਆਏ ਸੀਗੇ ਜਿਹਦੇ ਕਰਕੇ ਜਿਹਨੂੰ ਇਹ ਕਲੇਮ ਕੀਤਾ ਗਿਆ ਸੀਗਾ ਵੀ ਉਹ ਡ੍ਰੌਪਸ ਪਾਉਣ ਦੇ ਨਾਲ ਚਸ਼ਮਾ ਨੇੜੇ ਦੀ ਲੋੜ ਨਹੀਂ ਪੈਂਦੀ ਹੈ, ਪਰ ਉਹ ਇਹੋ ਜਿਹਾ ਕੋਈ ਕਲੇਮ ਕੰਪਨੀ ਨੇ ਵੀ ਫਿਰ ਵਿਡਰਾਅ ਕਰ ਲਿਆ ਉਹ ਪ੍ਰੋਡਕਟ ਐਜ਼ ਆਫ now, ਕਿਉਂਕਿ ਉਹਦੇ ਕਲੇਮਸ ਵੈਲਿਡ ਨਹੀਂ ਸੀਗੇ। ਤੋ ਉਹ ਜਿਹੀ ਕੋਈ ਦਵਾਈ ਨਹੀਂ ਹੈ ਜਿਹਦੇ ਨਾਲ ਆਪਣਾ ਨੇੜੇ ਦਾ ਚਸ਼ਮਾ ਖਤਮ ਹੋ ਜਾਏ ਜਾਂ ਦੂਰ ਦਾ ਚਸ਼ਮਾ ਖਤਮ ਹੋ ਜਾਏ। ਜੇ ਚਸ਼ਮਾ ਹੈ, ਨੰਬਰ ਹੈ, ਦੂਰ ਦਾ ਸਾਫ਼ ਦੇਖਣਾ ਹੈ ਜਾਂ ਨੇੜੇ ਦਾ ਸਾਫ਼ ਦੇਖਣਾ, ਚਸ਼ਮਾ ਲਗਾਉਣਾ ਪਏਗਾ। ਕਿਆ ਕਿਸੇ ਦਵਾਈ ਨਾਲ ਖਤਮ ਹੁੰਦਾ ਹੈ? ਸਾਡੀ ਐਲੋਪੈਥੀ ਸਾਇੰਸ ਦੇ ਵਿੱਚ ਦਵਾਈ ਨਾਲ ਇਹ ਨੰਬਰ ਨਹੀਂ ਖਤਮ ਹੁੰਦਾ। ਅਸੀਂ ਬਹੁਤ ਪੇਸ਼ੈਂਟ ਦੇਖਦੇ ਹਾਂ ਜਿਹੜੇ ਕੁਝ ਬਾਬਿਆਂ ਤੋਂ ਜਾਂ ਹੋਮਿਓਪੈਥੀ ਜਾਂ ਆਯੁਰਵੈਦਿਕ ਮੈਡੀਸਿਨਸ ਪਾਉਂਦੇ ਨੇ, ਮਾਰਕੀਟ 'ਚ ਵੀ ਅਵੇਲੇਬਲ ਨੇ, ਪਰ ਜੇ ਉਹ ਚੀਜ਼ਾਂ ਕਾਮਯਾਬ ਹੁੰਦੀਆਂ ਤਾਂ ਤਾਂ ਇਹ ਪੇਸ਼ੈਂਟ ਦੇ ਚਸ਼ਮੇ ਵਾਲੀ ਦੁਕਾਨਾਂ, ਹਸਪਤਾਲ ਸਾਰੇ ਬੰਦ ਹੀ ਹੋ ਜਾਣੇ ਸੀਗੇ। ਸੋ ਐਸੀ ਕੋਈ ਦਵਾਈ ਨਹੀਂ ਹੈ।
ਜੀ।
ਜੀ, ਸ਼ੁਕਰੀਆ ਡਾਕਟਰ ਰਾਜੀਵ, ਤੁਸੀਂ ਸਾਡੇ ਨਾਲ ਅੱਜ ਜੁੜੇ, ਤੁਹਾਡੇ ਰਾਹੀਂ ਦਰਸ਼ਕਾਂ ਤੱਕ ਬਹੁਤ ਜਿਹੜੀ ਖਾਸ ਜਾਣਕਾਰੀ ਅਸੀਂ ਪਹੁੰਚਾ ਪਾਏ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਗੱਲਬਾਤ ਕਰਨ ਦੇ ਲਈ। ਸੋ ਅਸੀਂ ਵੀ ਉਮੀਦ ਕਰਦੇ ਹਾਂ ਸਾਡੇ ਦਰਸ਼ਕਾਂ ਨੂੰ ਕਿ ਅੱਖਾਂ ਦੀਆਂ ਸਮੱਸਿਆਵਾਂ ਤੋਂ ਬਚਣ ਦੇ ਲਈ ਸਭ ਤੋਂ ਅੱਛਾ ਤਰੀਕਾ ਇਹੀ ਹੈ ਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਚੰਗਾ ਖਾਣਾ ਖਾਓ, ਪੌਸ਼ਟਿਕ ਤੱਤਾਂ ਦੇ ਨਾਲ ਭਰਪੂਰ ਖਾਣਾ ਖਾਓ ਤੇ ਮੋਬਾਈਲ ਫੋਨ ਦੀ ਵਰਤੋਂ ਜ਼ਿਆਦਾ ਨਾ ਕਰੋ। ਖਾਸ ਤੌਰ ਤੇ ਬੱਚਿਆਂ ਤੋਂ ਮੋਬਾਈਲ ਫੋਨ ਨੂੰ ਦੂਰ ਰੱਖੋ ਤਾਂ ਕਿ ਬਚਪਨ ਦੇ ਵਿੱਚ ਉਹਨਾਂ ਦੀ ਸਰੀਰਕ ਗਰੋਥ ਵੱਲ ਤੁਸੀਂ ਜ਼ਰੂਰ ਧਿਆਨ ਦਿਓ, ਇਹ ਸਕਰੀਨਾਂ ਤੋਂ ਉਹਨਾਂ ਨੂੰ ਦੂਰ ਰੱਖੋ। ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਤੇ ਲਗਾਤਾਰ ਤੁਸੀਂ ਬਣੇ ਰਹੋ Daily Post Punjab Haryana Himachal ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।